ਸੁੱਤਾ ਨੀਨੀ ਕਰਦਾ ਗੰਦਾ ਬੱਚਾ।
ਨੀਚੇ।
ਓਏ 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 ਓਏ, ਬਾਸੀਆਂ ਲੈਂਦੇ ਨੇ। ਓਏ, ਨੀਨੀਆਂ ਪੂਰੀਆਂ ਹੋ ਗਈਆਂ। ਹੁਣ ਦੁੱਧੂ ਪੀਊਗਾ, ਦੇਖੀ ਸੂਸੂ ਕਰ ਲਿਆ। ਸੂਸੂ ਨਹੀਂ ਜੋ ਵੀ ਇਹ ਵਿੱਚ ਕਰਦੇ, ਦੇਖ ਲਾ ਚੀਕਾਂ ਮਾਰਨ ਲੱਗ ਜਾਂਦੇ ਨੇ। ਫਿਰ ਆਪਾਂ ਨੀਚੇ ਇਹਨੂੰ ਮੈਟ ਤੇ ਧਰ ਦਿੰਦੇ, ਫਿਰ ਸੂਸੂ ਕਰਦੇ ਨੇ।
ਓਏ, ਪੈਰੇ ਤਾਂ ਹਿੱਲਣ ਲੱਗਿਆ।
ਆ ਕਿਹਦਾ ਆ ਹੁਣ ਕੀਤਾ ਨਾ ਤੇ।
ਆਪਾਂ ਨਾ ਨੀਚੇ ਮੈਟ ਧਰਿਆ ਹੋਇਆ, ਉਹਦੇ ਤੇ ਸੂਸੂ ਕੀਤਾ। ਉਹ ਦੇਖੋ ਥੋੜਾ ਜਿਹਾ ਨੀਚੇ ਸੂਸੂ ਕਰਦੇ ਨੇ, ਉੱਪਰ ਨਹੀਂ ਕਰਦੇ। ਜਦੀ ਰੌਲਾ ਪਾਉਣ ਲੱਗ ਜਾਂਦੇ ਨੇ ਵੀ ਸੂਸੂ ਆਇਆ।
ਜੇ ਮੈਂ ਗਜਾ ਤਾਂ ਉਵੇਂ ਗਿੱਜਣ।
ਮੰਮੀ ਲੈ ਫੜੋ ਇਹਨੂੰ, ਟਾਈਮ ਹੋ ਗਿਆ ਸੋਹਮ ਦਾ।
ਓਏ।
ਇੱਕ ਆ ਸੀ ਟੋਕਰੀ ਦੇ ਵਿੱਚ ਲੁਕੋਇਆ ਹੋਇਆ। ਮੰਮੀ ਫੜੀ, ਇਹਦੇ ਹੱਥ ਨਹੀਂ ਪਾਏ ਹੋਏ ਸੋਹਮ ਦੇ।
ਮਿੱਟੀ ਕਰ ਦੋ।
ਬਾਏ ਕਰ ਦੋ ਸ਼ੁਮ, ਬਾਏ ਕਰ ਦੋ ਵੀਰੇ ਨੂੰ।
ਹੈਂ?
ਓਏ ਓਏ ਓਏ।
ਮੈਂ ਤਾਂ ਮਿੱਠੀ ਕਰਨਾ ਦੇ।
ਉਹ ਆ ਕੀ ਪੁੱਟ ਨਹੀਂ ਪੁੱਟ ਨਹੀਂ ਕਰੀ।
ਦਾਦੀ ਕਰਨਾ ਦੇ।
ਕਦ ਮਿੱਟੀ।
ਮੂੰਹ ਲਾਤਾ ਤੇਰੇ ਨਾਲ ਹੈ, ਮੂੰਹ ਲਾਤਾ।
ਹੁਣ ਨਹੀਂ ਜਾਣਦੇ ਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ 10:30 ਵੱਜ ਗਏ, ਪਰ ਲੱਗਦਾ ਮੰਮੀ ਆਈਆਂ ਵੀ 7 ਵਜੇ ਨੇ ਅਜੇ। ਧੁੰਦ ਨੇ ਬੱਸ ਕਰਾਈ ਪਈ ਆ ਬਾਹਰ, ਠੰਡ ਬਹੁਤ ਹੋ ਗਈ। ਉਹ ਗੰਦੇ ਬੱਚੇ ਤੁਹਾਨੂੰ ਸੁਣਦੇ ਹੋਣਗੇ, ਉਹ ਪਏ ਨੇ। ਮੰਮੀ ਦਾ ਮੰਜਾ ਹੁਣ ਪੱਕਾ ਹੀ ਲੱਗਿਆ ਰਹੂ। ਮੰਮੀ ਸੀ ਜਿਵੇਂ ਸਿਲੇ ਵਾਲੀ ਨਹੀਂ ਪਈ ਹੁੰਦੀ, ਅੱਗੇ ਤਾਂ ਮੰਜਾ ਖੜਾ ਹੋ ਜਾਂਦਾ ਸੀ, ਬਿਸਤਰਾ ਚੱਕ ਦਿੰਦੇ ਸੀ। ਹੈਂ, ਹੁਣ ਅਸੀਂ ਝਾੜੂ ਲਾਇਆ, ਮੰਜਾ ਮੰਮੀ ਦਾ ਬਈ ਐਂ ਦਿਸਿਆ ਕਰੂਗਾ ਤੁਹਾਨੂੰ। ਜੋਬਨ ਦਾ ਬੈੱਡ ਤਾਂ ਇੱਥੇ ਹੁੰਦਾ ਹੀ ਹੁੰਦਾ ਸੀ, ਹੁਣ ਤੁਹਾਨੂੰ ਨਾਲ ਜੋਬਨ ਮੰਮੀ ਦਾ ਮੰਜਾ ਵੀ ਦਿਸਿਆ ਕਰੂਗਾ, ਠੀਕ ਆ?
ਇੱਧਰ ਲਾਈ ਡਰਾਇੰਗ ਰੂਮ ਚ।
ਹਾਂ, ਪਰਦੇ ਲੱਗ ਜਾ ਕਰਨਗੇ। ਤੂੰ ਕੱਲੀ ਡਰਾਇੰਗ ਰੂਮ 'ਚ ਸੈੱਟ ਹੋ ਜਾ, ਆਪਦੇ ਬੱਚੇ ਲੈ ਕੇ, ਦੋਨੇ ਜੁੜਵਾ ਬੱਚੇ ਲੈ ਕੇ ਆਪਦੇ ਡਰਾਇੰਗ ਰੂਮ 'ਚ ਸ਼ਿਫਟ ਹੋ ਜਾ। ਸਹੀ ਗੱਲ ਆ ਮੰਮੀ, ਨਾਲੇ ਓਲੇ 'ਚ ਨਾਲੇ ਠੰਡ ਨਹੀਂ ਹੈਗੀ ਉੱਥੇ।
ਕਹਿੰਦਾ ਸੀ ਰਾਤ, ਕਹਿੰਦਾ ਦਾਦੀ ਹਵਾ ਨਹੀਂ ਲੱਗੂਗੀ।
ਹੋਰ ਉੱਥੇ ਠੀਕ ਆ।
ਵੀ ਨਾਲੇ ਚਾਹੇ।
ਤੇ ਬਾਕੀ ਬੱਚੇ ਚਲੇ ਗਏ ਨੇ ਜੀ ਸਕੂਲ। ਬੱਚਿਆਂ ਨੇ ਹੁਣ ਸਾਨੂੰ ਔਖਾ ਕਰਤਾ, ਕਤੂਰੇ ਲਏ ਨੇ ਬੱਚਿਆਂ ਨੇ, ਪਾਲਦੀ ਮੇਰੀ ਮੰਮੀ।
ਹੋਰ ਆਪ ਭੱਜ ਜਾਂਦੇ ਨੇ ਸਕੂਲ।
ਤੇ ਮੈਂ ਲਈ ਆ ਹੁਣ ਸਬਜ਼ੀ ਮਟਰਾਂ ਦੀ ਤੇ ਇੱਕ ਲਿਆ ਗੋਭੀ ਦਾ ਫੁੱਲ ਤੇ ਅੱਧਾ ਕਿਲੋ ਲਏ ਨੇ ਮਟਰ। ਹੁਣ ਦੇਖਦੇ ਆ ਜੇ ਟਾਈਮ ਰਿਹਾ ਸਬਜ਼ੀ ਬਣਾਵਾਂਗੇ। ਬਾਕੀ ਬੱਚਿਆਂ ਨੂੰ ਅੱਜ ਆਲੂ ਬਣਾਏ ਸੀ, ਵੈਸੇ ਤਾਂ ਆਲੂਆਂ ਦੀ ਸਬਜ਼ੀ ਪਈ ਆ, ਮੰਮੀ ਤਾਂ ਆਲੂ ਖਾਊਗੀ ਕਿਉਂਕਿ ਮੈਂ ਸੁੱਕੀ ਸਬਜ਼ੀ ਨਹੀਂ ਖਾਂਦੀ ਆਲੂਆਂ ਦੀ। ਮੈਂ ਇੱਕ ਪਰੌਂਠਾ ਬਣਾ ਕੇ ਖਾ ਲਿਆ ਤੇ ਆਪਦੀ ਬੀਪੀ ਵਾਲੀ ਦਵਾਈ ਲੈ ਲਈ। ਮੈਂ ਕਿਹਾ ਚਲੋ ਕਾਇਮ ਹੋਈਏ ਸਵੇਰੇ ਸਵੇਰੇ ਦਵਾਈ ਲੈ ਕੇ। 2 ਦਿਨ ਹੋ ਗਏ ਐਂ ਬੇਕਾਰ ਜਿਹੇ ਦਿਨ ਲੰਘਦਿਆਂ ਨੂੰ, ਜਮੀ ਵਧੀਆ ਨਹੀਂ ਲੱਗਿਆ ਮੈਨੂੰ 2 ਦਿਨ। ਮੇਰਾ ਸਰੀਰ ਹੀ ਨਹੀਂ ਸੀ ਸੈੱਟ, ਮੈਨੂੰ ਤਾਂ ਨਹੀਂ ਵਧੀਆ ਲੱਗਿਆ। ਅੱਖਾਂ ਮੂਹਰੇ ਹਨੇਰਾ, ਨੀਂਦ ਆਈ ਜਾਵੇ, ਡਿੱਗੂ ਡਿੱਗੂ ਜੇ ਕਰੀ ਜਾਵੇ ਸਰੀਰ। ਹੁਣ ਮੈਂ ਸਵੇਰੇ ਹੀ ਪਰੌਂਠਾ ਖਾ ਲਿਆ ਤੇ ਹੁਣ ਮੈਂ ਲੈ ਲਈ ਦਵਾਈ। ਮੈਂ ਕਿਹਾ ਹੁਣ ਵਧੀਆ ਦਿਨ ਕੱਢਾਂਗੇ ਆਪਾਂ। ਤੇ ਮੈਂ ਤੁਹਾਨੂੰ ਬਾਹਰਲਾ ਮੌਸਮ ਵੀ ਦਿਖਾਉਣੀ ਆ, ਬਾਹਰ ਧੁੰਦ ਬਹੁਤ ਪੈ ਰਹੀ ਆ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਮੈਂ ਤਾਂ ਫਰੈਸ਼ ਹੋ ਗਈ ਬਈ ਨਹਾ ਧੋ ਕੇ, ਕੱਲਾ ਸਿਰ ਵਾਹੁਣਾ ਰਹਿੰਦਾ, ਠੀਕ ਆ। ਤੇ ਬਾਕੀ ਦੇਖੋ ਤੁਸੀਂ ਧੁੰਦ ਬਹੁਤ ਪੈ ਰਹੀ ਆ।
ਕੁਛ ਵੀ ਨਹੀਂ ਦਿਸ ਰਿਹਾ ਆਲੇ ਦੁਆਲੇ, ਕੋਈ ਘਰ ਨਹੀਂ ਦਿਸ ਰਿਹਾ ਆਲੇ ਦੁਆਲੇ, ਕੱਲੀ ਧੁੰਦ ਹੀ ਦਿਸੂਗੀ ਬਸ ਤੁਹਾਨੂੰ। ਸਾਰਾ ਵਿਹੜਾ ਆਪਣਾ ਗਿੱਲਾ ਹੋ ਗਿਆ ਸੀ। ਤੁਹਾਨੂੰ ਮੈਂ ਵਿਹੜਾ ਚੈੱਕ ਕਰਾਉਣੀ ਆ, ਕਿੰਨਾ ਚਿੱਕੜ ਹੀ ਚਿੱਕੜ ਹੋਇਆ ਪਿਆ। ਮੈਂ ਦੁੱਧ ਲੈ ਕੇ ਆਈ ਸੀ ਨਾ ਸਕੂਟਰੀ ਕਰਕੇ, ਪੈਰਾਂ ਕਰਕੇ। ਆ ਦੇਖੋ, ਅੰਦਰ ਡੌਗੀ ਆ ਗਏ ਸੀ, ਉਹਨਾਂ ਨੇ ਦੁੱਧ ਪੀਣਾ ਸੀਗਾ ਗਲੀ ਵਾਲਿਆਂ ਨੇ। ਉਹ ਮੇਰੇ ਮਗਰ ਹੀ ਭੱਜੇ ਆਏ ਨੇ, ਉਹ ਗੇਟ ਕੋਲੇ ਜਾ ਕੇ ਖੜ੍ਹੇ ਆ, ਉਹ ਜਾਲੀ ਦੇ ਕੋਲੇ, ਵੀ ਸਾਨੂੰ ਦੁੱਧ ਪਾਓ ਪਹਿਲਾਂ। ਉਹਨਾਂ ਨੂੰ ਗਰਮ ਕਰਕੇ ਦੁੱਧ ਪਾਇਆ ਬਾਹਰ। ਉਹ ਵੀ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਠੰਡ ਲੱਗਦੀ ਆ, ਉਹਨਾਂ ਨੂੰ ਠੰਡ ਚੜ੍ਹੀ ਪਈ ਸੀ। ਹੁਣ ਮੈਂ ਗਰਮ ਪਾਣੀ ਕੀਤਾ ਪਹਿਲਾਂ, ਦੁੱਧ ਕੋਸਾ ਕੀਤਾ, ਮਿਕਸ ਕਰਕੇ ਉਹਨਾਂ ਨੂੰ ਦੁੱਧ ਉਹਨਾਂ ਨੂੰ ਪਿਆਇਆ। ਤੇ ਬਾਕੀ ਠੀਕ ਹੈ ਜੀ, ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਹੁਣ ਮੈਂ ਸਿਰ ਸੁਰ ਪਾ ਲਾਂ, ਮੇਰਾ ਕੰਘਾ ਤਾਂ ਵੈਸੇ ਬਾਹਰ ਹੀ ਆ। ਲਓ ਜੀ, ਮੰਮੀ ਦੇ ਘਰੇ ਲੱਗ ਗਿਆ ਰੰਗ ਵਾਲੇ, ਘਰ ਦੀ ਸਫਾਈ ਹੋ ਰਹੀ ਆ। ਤੇ ਇੱਧਰ ਲੱਗੇ ਹੋਏ ਆ ਰੇਗ ਮਾਰ ਮਾਰਨ ਲੱਗਿਆ ਹੋਇਆ ਮੁੰਡਾ। ਮੰਮੀ ਦੇਖਦੀ ਆ ਬੈਠੀ। ਮੰਮੀ, ਠੰਡ ਕਿੰਨੀ ਆ ਨਾ।
ਬਾਹਰਲੀ ਕੰਧ ਕਰਤੀ, ਬਾਹਰਲਾ ਬਾਹਰ।
ਆਹ ਦੇਖੋ, ਵਾਲ ਪੱਟੀ ਲੱਗੇ ਹੋਏ ਨੇ ਕਰਨ। ਪਹਿਲਾਂ ਤਾਂ ਆਪਾਂ ਨੇ ਕੈਂਸਲ ਕਰਤਾ ਸੀਗਾ, ਫਿਰ ਹੁਣ ਸਲਾਹ ਬਣ ਗਈ।
ਦੋ ਦੋ ਵਾਰੀ ਸਲਾਹ ਕਰ
ਤੇ ਕਿਉਂਕਿ ਕੰਧਾਂ ਕਾਫੀ ਖਰਾਬ ਸੀਗੀਆਂ, ਦੁਬਾਰੇ ਪਲਾਸਟਰ ਕਰਾਇਆ ਕੰਧਾਂ ਨੂੰ ਟੁੱਕ ਕੇ ਨਾ, ਤੁਹਾਨੂੰ ਪਤਾ ਵੀ ਸਲਾਬ ਆ ਜਾਂਦੀ ਆ ਨਾ, ਉਹਦੇ ਕਰਕੇ। ਤੁਹਾਨੂੰ ਮੈਂ ਬਾਹਰੋਂ ਦਿਖਾਉਣੀ। ਆਹ ਦੇਖੋ, ਬਾਹਰਲੀ ਕੰਧ ਤਾਂ ਹੋ ਚੁੱਕੀ ਆ। ਕੰਧਾਂ ਨਾ ਕਾਫੀ ਖਰਾਬ ਸੀਗੀਆਂ, ਰਿਪੇਅਰ ਕਰਾਈ ਆ ਪਹਿਲਾਂ ਕੰਧਾਂ ਦੀ, ਟੁੱਕ ਕੇ ਸਾਰੀਆਂ ਨੂੰ ਪਲਾਸਟਰ ਕਰਾਇਆ ਤੇ ਫਿਰ ਉਸ ਤੋਂ ਬਾਅਦ ਹੁਣ ਲੱਗੇ ਨੇ ਵਾਲ ਪੱਟੀ ਕਰਨ। ਤੇ ਫਿਰ ਪਹਿਲਾਂ ਤਾਂ ਸਲਾਹ ਨਹੀਂ ਸੀ, ਡੈਡੀ ਕਹਿੰਦੇ ਵੀ ਥੋੜ੍ਹੇ ਜਿਹੇ ਦਿਨ ਰਹਿੰਦੇ ਆ, ਕਿਉਂਕਿ ਫੰਕਸ਼ਨ ਆ ਨਾ ਤੁਹਾਨੂੰ ਪਤਾ, ਉਹਦੇ ਕਰਕੇ। ਫਿਰ ਡੈਡੀ ਕਹਿੰਦੇ ਚਲੋ ਵੀ ਇੰਨੇ ਲਾ ਲੈਂਦੇ ਆ, ਵੀ ਫਟਾਫਟ ਕੰਮ ਖਿੱਚ ਕੇ ਕਰ ਦੇਣਗੇ ਮੁੰਡੇ। ਤੇ ਬਾਹਰੋਂ ਤਾਂ ਹੋ ਗਿਆ ਫਰੰਟ, ਹਜੇ ਆਹ ਇੱਟਾਂ ਪਰੇ ਕਰਨੀਆਂ ਨੇ, ਆਪਣੀਆਂ ਸੀਮੈਂਟ ਵਾਲੀਆਂ ਇੱਟਾਂ ਬਚ ਗਈਆਂ ਸੀਗੀਆਂ, ਤੇ ਇਹ ਪਰੇ ਕਰਕੇ ਫਿਰ ਇਹ ਕੰਧ ਰਹਿੰਦੀ ਹੈ ਨੀਚੋਂ ਹਜੇ, ਇਹ ਬਾਅਦ ਚ ਕਰਾਂਗੇ। ਤੇ ਬਾਕੀ ਹੁਣ ਅੰਦਰ ਲੱਗੇ ਹੋਏ ਨੇ ਹਜੇ, ਕੌਲਿਆਂ ਤੇ ਵੀ ਹੋ ਗਿਆ ਦੋਨਾਂ ਤੇ, ਤੇ ਆਹ ਕੰਧ ਹੋ ਗਈ ਥੋੜ੍ਹੀ ਜਿਹੀ, ਤੇ ਆਹ ਰਹਿੰਦੀ ਆ ਸੀਮੈਂਟ ਵਾਲੀ। ਆਹ ਦੇਖੋ, ਕਰਾਉਣ ਵਾਲਾ ਤਾਰਾਂ ਤੂਰਾਂ ਸਾਰੀਆਂ, ਬਿਜਲੀ ਦਾ ਕੰਮ ਕਰਾਉਣ ਵਾਲਾ।
ਡਾਣੂ ਪਿਆ ਟੁੱਡੀ ਟੁੱਟ ਗਈ।
ਦੇਖੋ ਇੱਧਰਲੀ ਕੰਧ, ਤਾਂ ਕਰਕੇ ਫਿਰ ਡੈਡੀ ਕਹਿੰਦੇ ਮਿਸਤਰੀ ਲਾ ਲੈਂਦੇ ਆ, ਵੀ ਕੰਧਾਂ ਬੁਰੀਆਂ ਲੱਗਦੀਆਂ ਨੇ, ਫਿਰ ਰਿਸ਼ਤੇਦਾਰ ਤੁਹਾਨੂੰ ਪਤਾ ਹਨਾ ਆਇਆ ਗਿਆ ਆ ਜਾਂਦਾ, ਫਿਰ ਬੁਰਾ ਲੱਗਦਾ। ਕੈਪੂ ਰੋਟੀ ਖਾਂਦੀ ਆ ਗੰਦੀ ਬੱਚੀ।
ਚੱਕ ਚੱਕ ਕੇ ਪਰੇ ਜਾ ਕੇ ਖਾਊ। ਦੇਖ ਲਾ, ਨਾ ਬਹੁਤ ਲੱਗਦਾ ਤੂੰ।
ਹਨਾ ਕੈਫ, ਵੱਢਦੀ ਤਾਂ ਨਹੀਂ। ਇਹਦਾ ਕੰਬਲ ਦੇਖ ਲੈ ਅੰਮੀ, ਕਿਸੇ ਨੂੰ ਨਹੀਂ ਦਿੰਦੀ ਕੰਬਲ, ਖਿੱਚੀ ਫਿਰੀ ਜਾਂਦੀ ਆ ਇਹਨੂੰ।
ਬਾਹਰੋਂ ਤੱਕ ਵੀ ਲੱਗਦਾ ਗਿਰ ਗਿਆ ਔਰ ਜੀ ਵੱਢ ਕੇ ਗਏ ਤੇ ਟਰਾਲੀ ਜੀ 2 ਘੰਟੇ ਆਇਆ ਉਹ ਆਏ, ਇਹਦੇ ਦਾ ਕੰਮ ਆਊਗਾ।
ਹਾਂ
ਨਹੀਂ ਮੈਨੂੰ ਬੋਰੀ ਤੇ ਪੈਸੇ ਲਾਉਣੇ ਪੈਂਦੇ।
ਹਾਂ, ਇਹਨੂੰ ਤਾਂ ਸ਼ਾਲ ਵਾਂਗੂ ਖਿੱਚੀ ਫਿਰੀ ਜਾਂਦੀ ਆ ਕੰਬਲ ਨੂੰ।
ਫਿਰ ਥੱਲੇ ਲਾ ਦਿੰਦੀ ਐ, ਇਹ ਕਿਹੜਾ ਘੱਟ ਕੁਛ ਕਰਦੀ ਆ ਰੱਖਣ।
ਹਾਂ, ਗਾਇਜ਼, ਚਾਹ ਪੀ ਲਓ ਜਿਹਨੇ ਜਿਹਨੇ ਪੀਣੀ ਆ। ਮੰਮੀ ਚਾਹ ਬਣਾਈ ਜਾਂਦੀ ਹੈ, ਠੰਡ ਬਹੁਤ ਆ, ਮਿਸਤਰੀ ਲੱਗੇ ਹੋਏ ਨੇ। ਮੰਮੀ ਨੇ ਕੈੜੀ ਦੀ ਪੱਤੀ ਪਾਤੀ, ਮਿਸਤਰੀ ਕਿਉਂਕਿ ਕਰਾਰੀ ਚਾਹ ਪੀਂਦੇ ਨੇ ਨਾ ਮੰਮੀ?
ਮਿੱਠਾ
ਮਿੱਠਾ ਵੀ ਵੱਧ ਪੀਂਦੇ ਨੇ, ਪੱਤੀ ਵੀ ਤੇਜ਼ ਪੀਂਦੇ ਨੇ।
ਨਾ ਇੰਨਾ।
ਫਿਰ ਠੰਡ ਆ ਮੰਮੀ, ਉਹ ਇਹੋ ਜਿਹਾ ਕੰਮ ਵਾਲੇ ਸਾਰੇ ਮਿਸਤਰੀ ਮਿੱਠਾ ਵੀ ਵੱਧ ਪੀਂਦੇ ਹੁੰਦੇ ਨੇ, ਪੱਤੀ ਵੀ ਤੇਜ਼ ਪੀਂਦੇ ਨੇ। ਪਾ ਦੋ, ਮੈਂ ਫੜਾ ਆਉਂਦੀ ਗਲਾਸਾਂ 'ਚ। ਉਹ ਗੰਦੇ ਬੱਚੇ। ਲਓ ਜੀ ਗਾਇਜ਼, ਇੱਧਰ ਮੰਮੀ ਤਾਂ ਮੈਂ ਡਰਾਇੰਗ ਰੂਮ 'ਚ ਵਾੜਤੀ। ਮੰਮੀ ਨੂੰ ਪਰਦੇ ਲੱਗੇ ਹੋਏ ਨੇ ਇੱਥੇ ਆਰਾਮ ਨਾਲ। ਮੈਂ ਕਿਹਾ ਨਾਲੇ ਆਪਦੇ ਚੂਚੇ ਛੱਡੀ ਰੱਖੇ ਹੋਏ ਇੱਥੇ। ਆ ਦੇ ਹੁਣ ਇਹਨਾਂ ਨੂੰ ਟੋਕਰੀ ਚੋਂ ਕੱਢਿਆ, ਇਹ ਕਹਿੰਦੇ ਸਾਨੂੰ ਨਾ ਵਿੱਚ ਨਾ ਬੰਦ ਕਰੋ। ਉਹ ਦੇਖੋ, ਕੁਰਸੀ ਤੇ ਮੰਮੀ ਨੇ ਇਹਨਾਂ ਦੀ ਟੋਕਰੀ ਰੱਖੀ ਹੋਈ, ਉੱਤੇ ਕੰਬਲ। ਠੰਡ ਆ ਥੱਲੇ। ਆ ਕੰਬਲ ਥੱਲੇ ਵਿਛਾਇਆ ਇਹਨਾਂ ਦੇ ਬਈ ਸ਼ੂਸ਼ੂ ਕਰਨ ਵਾਸਤੇ। ਕਿਤੇ ਤੁਸੀਂ ਕਹੋ ਵੀ ਹਨਾ ਕੀ ਗਾਹ ਪਾ ਰੱਖਿਆ, ਸ਼ੂਸ਼ੂ ਕਰਨ ਵਾਸਤੇ ਵਿਛਾਇਆ ਇਹਨਾਂ ਦੇ। ਫਿਰ ਆਪਾਂ ਇਹਨੂੰ ਧੋ ਦਿਆ ਕਰਾਂਗੇ। ਪਤਾ ਕੀ ਹੈ, ਫਿਰ ਨੀਚੇ ਫਰਸ਼ ਠੰਡਾ ਹੈਗਾ, ਇਹਨਾਂ ਨੂੰ ਵੀ ਬੱਚਿਆਂ ਵਾਂਗੂ ਸਾਂਭਣਾ ਪਊਗਾ, ਪਾਲਣਾ ਪਊਗਾ, ਬਹੁਤ ਕੇਅਰ ਕਰਨੀ ਪੈਂਦੀ ਆ। ਇਹ ਮੰਮੀ ਨੇ ਥੱਲੇ ਵਿਛਾ ਲਿਆ, ਚੱਲ ਵਧੀਆ, ਇਹ ਗੱਲ ਠੀਕ ਆ ਮੰਮੀ।
ਸਾਫ ਸੁਥਰਾ ਕਰਨਾ ਇੱਥੇ ਕਰ ਲੈ।
ਦੇਖੀ ਕਿਵੇਂ ਦੇਖਦੇ ਨੇ ਦੋਨੇ। ਗੰਦੇ ਬੱਚੇ, ਬਾਹਰ ਨਹੀਂ ਕੱਢਣਾ ਤੁਹਾਨੂੰ, ਬਾਹਰ ਨਹੀਂ ਕੱਢਣਾ ਤੁਹਾਨੂੰ, ਠੰਡ ਆ ਬਾਹਰ।
ਆ ਕੇ
ਓਏ ਓਏ, ਲੜ ਪਏ, ਲੜ ਪਏ। ਮੰਮੀ ਦਾ ਮੰਜਾ ਇੱਥੇ ਡਾਹਤਾ, ਨਾਲੇ ਜੋਬੀ ਨੂੰ ਔਖਾ ਨਹੀਂ ਹੋਊਗਾ। ਛੱਡਿਆ। ਅੱਜ ਬੱਚੇ ਟਿਊਸ਼ਨ ਨਹੀਂ ਗਏ ਕਿਉਂਕਿ ਮੈਨੂੰ ਥੋੜਾ ਜਿਹਾ ਕੰਮ ਸੀ, ਐਮਰਜੈਂਸੀ, ਮੈਂ ਗਈ ਹੋਈ ਸੀ ਤੇ ਬੱਚਿਆਂ ਦੀ ਛੁੱਟੀ ਵੱਜ ਗਈ ਟਿਊਸ਼ਨ ਤੋਂ, ਟਾਈਮ ਵੱਜ ਗਏ ਨੇ 4:30, 4:45। ਆ ਜੋਬੀ ਦਾ ਬੈੱਡ ਰਹਿ ਗਿਆ ਇੱਥੇ ਕੱਲਾ ਟੀਵੀ ਦੇ ਸਾਹਮਣੇ ਤੇ ਮੰਮੀ ਦਾ ਮੰਜਾ ਇੱਥੇ ਹੁੰਦਾ ਸੀ, ਇੱਥੋਂ ਮੰਮੀ ਡਰਾਇੰਗ ਰੂਮ 'ਚ ਸ਼ਿਫਟ ਕਰਤੀ ਆਪਾਂ ਨੇ। ਤੇ ਇੱਧਰ ਮੇਰਾ ਪਾਣੀ ਗਰਮ ਹੋ ਰਿਹਾ, ਮੈਂ ਧਨੀਆ ਕੱਟ ਕਰ ਲਿਆ। ਆ ਦੇਖੋ ਪਾਣੀ ਰਿੱਝ ਰਿਹਾ। ਤੇ ਮੈਂ ਨਾ ਲੱਗੀ ਆ ਬਾਹਰ ਚੁੱਲ੍ਹੇ ਤੇ ਸਬਜ਼ੀ ਨੂੰ ਤੜਕਾ ਲਾਉਣ। ਸਬਜ਼ੀ 'ਚ ਗਰਮ ਪਾਣੀ ਪਾਉਂਗੀ ਕਿਉਂਕਿ ਛੇਤੀ ਫਿਰ ਤੁਹਾਨੂੰ ਪਤਾ ਬਣ ਜਾਂਦੀ ਹੈ ਨਾ, ਸਰਦੀਆਂ 'ਚ ਪਾਣੀ ਠੰਡਾ ਔਖਾ ਹੋ ਜਾਂਦਾ। ਇੱਕ ਮਿੰਟ।
ਇੱਧਰ ਦੇਖ, ਇੱਧਰ ਆ ਕੇ ਮੱਲ ਕੇ ਦੇਖ।
ਕੀ ਗੱਲ?
ਜੱਫਾ ਲੱਗਦਾ, ਜੱਫਾ ਦੇਖ।
ਓਏ ਗੰਦੇ ਬੱਚਿਓ, ਓਏ ਲੜਾਈਆਂ ਕਰਦੇ ਹੋ ਓਏ।
ਦੇਖ, ਜਦੀ ਮੰਮੀ ਆਈ, ਜਦੀ ਸਿੱਧੇ ਹੋ ਗਏ।
ਕਿੱਧਰ ਨੂੰ? ਠੰਡਾ ਫਰਸ਼ ਆ ਥੱਲੇ, ਥੱਲੇ ਨਹੀਂ ਉਤਰਨਾ।
ਕਹਿ ਤਾਂ ਉਹ ਕਰਦੇ ਨੇ। ਆ ਦੇਖ।
ਮੁੜ ਗਿਆ, ਦੇਖ ਮੁੜ ਗਿਆ। ਤਿਤਲੀਆਂ ਜਿਹੀਆਂ ਭੰਨ ਦੇਣੀਆਂ ਨੇ ਮੈਂ ਤੁਹਾਡੀਆਂ।
ਇਹ ਟਿਚੂ।
ਉਹਦੇ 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 ਉਹ ਕੁਛ ਕਰਤਾ ਉਹਨੇ, ਉਹਦੇ ਸੂਸੂ ਕਰਤਾ ਉਹਦੇ ਮਾੜਾ ਜਿਹਾ।
ਉਹ ਚੱਕੀ ਕਿੱਥੇ?
ਇਹਨਾਂ ਦੇ ਨਜ਼ਾਰੇ ਨੇ।
ਲੜਦੇ ਤੂੰ ਲੜਦੇ ਦੇਖ, ਤਾਂ ਹੀ ਬੁਲਾਏ ਨੇ। ਆ ਦੇਖੀ ਹੁਣ ਲੜਾਈ ਦੇਖੀ ਨੇ ਉਹਦੇ ਚੱਲ।
ਲੈ।
ਤਾਂ ਹੀ ਬੁਲਾਇਆ ਸੀਗਾ। ਲੈ।
ਆ ਜੋਬਨ ਥੱਲੇ ਬੈਠ ਕੇ ਚੌਂਕੜੀ ਮਾਰ ਕੇ। ਆ ਗੰਦੇ ਬੱਚੇ ਆ ਫਿਰਦੇ ਨੇ, ਮੰਮੀ ਆ ਬੈਠੀ ਆ। ਮੰਮੀ ਤੇਰੇ ਨਜ਼ਾਰੇ ਨੇ ਉਰੇ, ਤੈਨੂੰ ਵਧੀਆ ਕਮਰਾ ਮਿਲ ਗਿਆ।
ਇਹ ਦੇਖੋ।
ਹੁਣ ਦੇਖਿਆ, ਆ ਦੇਖ, ਉਹਦੇ ਕਨੇ ਲੈ।
ਲੈ।
ਮੈਂ ਲੱਗੀ ਹੋਈ ਆ ਆਲੂ ਮਟਰਾਂ ਦੀ ਸਬਜ਼ੀ ਨੂੰ ਤੜਕਾ ਲਾਉਣ। ਇੱਧਰ ਆਲੂ ਮਟਰ ਨੇ ਤੇ ਥੱਲੇ ਆਲੂ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਧਨੀਆ ਮੈਂ ਕੱਟ ਕਰ ਲਿਆ ਤੇ ਇਹਦੇ 'ਚ ਗਰਮ ਪਾਣੀ ਲੈ ਕੇ ਆਈ ਹਾਂ। ਆਪਣਾ ਨੂਣ ਮਿਰਚ ਆ ਤੇ ਚੌਪਰ 'ਚ ਮੈਂ ਕੀਤਾ ਸੀ ਗ੍ਰਾਈਂਡ ਲਸਣ ਤੇ ਪਿਆਜ਼। ਅੱਜ ਅਦਰਕ ਸਕਿੱਪ ਹੋ ਗਿਆ ਕਿਉਂਕਿ ਅਦਰਕ ਹੈ ਨਹੀਂ ਸੀ, ਥੋੜਾ ਜਿਹੀ ਸੀ ਚਾਹ ਜੋਗਾ। ਮੈਂ ਕਿਹਾ ਚੱਲ ਫਿਰ ਲਿਆਵਾਂਗੇ, ਹੁਣ ਸਕਿੱਪ ਹੋ ਗਿਆ, ਉਹਨੂੰ ਰਹਿਣ ਹੀ ਦਿੰਨੇ ਆ। ਪਿਆਜ਼, ਲਸਣ ਤੇ ਟਮਾਟਰ ਪਾ ਲਿਆ ਆਪਾਂ ਨੇ। ਉਸ ਤੋਂ ਬਾਅਦ ਮੈਂ ਜਾਊਂਗੀ ਜੋਵਨ ਨੂੰ ਦਵਾਈ ਦਵਾ ਕੇ ਲਿਆਉਣੀ ਆ, ਜੋ ਵੀ ਬਿਮਾਰ ਹੋਇਆ ਪਿਆ। ਬਹੁਤ ਔਖਾ ਕਰਦੇ ਨੇ ਬੱਚੇ। ਦੇਖ ਲਓ, ਸੁਣ ਲਓ ਹੁਣ ਮੰਮੀ ਤੇਰੇ ਸਾਹਮਣੇ ਆ। ਕਹਿੰਦਾ ਮੈਂ ਇਕੱਲਾ ਬੋਰ ਹੁੰਦਾ ਰਹਿਣਾ ਘਰੇ। ਅਸੀਂ ਕਿੱਥੇ ਹੁੰਨੇ ਫਿਰ?
ਉਹ ਨਹੀਂ।
ਉਹ 45,000 ਲਾਇਆ, ਕਾਹਦੇ ਵਾਸਤੇ ਲਾਇਆ ਕੱਲੇ?
LED ਤੇ 45,000 ਲਾਇਆ ਕਾਕਾ।
ਓਏ ਉਹ ਦੇਖ ਕੇ ਹੁਣ ਜੀ ਅੱਕੀ ਜਾਂਦਾ ਗਾ।
ਹੁਣ ਤੂੰ ਕੀ ਚਾਹੁੰਦਾ, ਤੇਰਾ ਹਿਸਾਬ ਕੀ ਆ ਹੁਣ ਭਾਵ ਕਹਿਣ ਦਾ?
ਮੋਟਰਸਾਈਕਲ।
ਮੋਟਰਸਾਈਕਲ ਤੇਰਾ ਜੀ ਲਵਾ ਦਿਆ ਕਰੂ ਹੈ। ਅਸੀਂ ਫਿਰ ਘਰੋਂ ਵਗ ਜਾਂਦੇ ਆ, ਤੂੰ ਮੋਟਰਸਾਈਕਲ ਲੈ ਲੈ, ਫਿਰ ਤੇਰਾ ਜੀ ਲੱਗ ਜਾ ਕਰੂ ਹਨਾ ਅੰਮੀ? ਸਹੀ ਆ ਨਾ? ਗੱਲਾਂ ਵੇਖ ਲੈ ਕਿਹੋ ਜਿਹੀਆਂ ਕਰਦਾ।
ਜਨਮ ਦਿਨ ਤੇ ਤਾਂ ਦਬਾਵਾਂਗੇ। ਐ ਤਾਂ ਮੇਰੇ ਪੁੱਤ ਨੂੰ ਜਨਮ ਦਿਨ ਤੇ ਪੱਕਾ ਦਵਾਵਾਂਗੇ ਕੁਛ ਨਾ ਕੁਛ। ਠੀਕ ਹੈ ਬੇਟੇ।
ਦਾਦੀ ਦਵਾਊਗੀ, ਦਾਦੀ ਦਵਾਊਗੀ ਹੈ ਜੋੜ।
ਸਬਜ਼ੀ ਤਾਂ ਦਿਖਾ ਦਿਓ।
ਦਾਦੀ ਦਾ ਪੂਰ ਕੱਢ ਦੂਗੀ, ਦਾਦਾ ਨੇ ਲੱਲਣ ਲਾਏ ਨੇ।
ਲਓ ਜੀ ਗਾਇਸ, ਆਲੂ ਮਟਰਾਂ ਦੀ ਬਣਾਈ ਆ ਬਈ ਸਬਜ਼ੀ ਆਪਾਂ ਨੇ ਪਤੀਲੇ ਦੇ ਵਿੱਚ। ਮੇਰਾ ਨਾ ਮੈਂ ਸਬਜ਼ੀ ਤਾਂ ਸਵੇਰੇ ਹੀ ਬਣਾ ਲੈਂਦੀ, ਨਹੀਂ ਸਵੇਰੇ ਅਸੀਂ ਐਂ ਸਾਰੇ ਬਿਨਾਂ ਸਬਜ਼ੀ ਤੋਂ। ਦੇਖ ਲਓ ਮੰਮੀ ਨੂੰ ਬਸ ਮੈਂ ਬੱਚਿਆਂ ਨੂੰ ਜਿਹੜੀ ਆਲੂ ਬਣਾਏ ਸੀ ਉਹ ਖਵਾਤੇ, ਮੈਂ ਇੱਕ ਪਰੌਂਠਾ ਬਣਾ ਕੇ ਖਾ ਗਈ ਤੇ ਬਸ ਅਸੀਂ ਐਂ ਸਾਰ ਲਿਆ ਦੋਨਾਂ ਨੇ, ਸੱਸ ਨੂੰਹਾਂ ਨੇ।
ਠੰਡ ਬਹੁਤ ਆ।
ਮੈਂ ਕਿਹਾ ਸਬਜ਼ੀ ਸ਼ਾਮ ਨੂੰ ਬਣਾਉਂਗੀ ਚੁੱਲ੍ਹੇ ਤੇ, ਬਣਾਉਣੀ ਮੰਮੀ ਦੁਪਹਿਰੀ ਸੀ, ਮੈਨੂੰ ਫਿਰ ਕੰਮ ਪੈ ਗਿਆ, ਉਹਦੇ ਕਰਕੇ ਚਲੀ ਗਈ ਮੈਂ।
ਉਹ ਫਿਰ ਹੁਣ ਕੰਮ ਜ਼ਰੂਰ।
ਸਬਜ਼ੀ ਨਾਲ ਬਣਾਵਾਂਗੇ ਆਪਾਂ ਮੱਕੀ ਦੀ ਰੋਟੀ।
ਸਬਜ਼ੀ ਨਾਲ ਬਣਾ ਰਹੇ ਮੱਕੀ ਦੀ ਰੋਟੀ, ਸੋਮੂ ਦੀ ਫੇਵਰਟ ਆ ਮੱਕੀ ਦੀ ਰੋਟੀ। ਸੋਮੂ ਗਿਆ ਹੋਇਆ ਨਾਨੀ ਦੇ ਘਰੇ, ਖੇਡਣ ਗਿਆ ਹੋਇਆ ਹੈ।
ਮੈਂ ਤਾਂ ਬਈ ਅੰਦਰ ਬਹਿ ਕੇ ਖਾਊਂਗਾ, ਠੰਡ ਆ ਉਰੇ ਤਾਂ।
ਠੰਡਾ ਕੋਈ ਨਾ, ਤੂੰ ਦੋ ਰੋਟੀਆਂ ਧਰਾ ਕੇ ਲੈ ਜਾ ਅੰਦਰ ਬਸ, ਫਿਰ ਖਾ ਲਈ, ਅੰਦਰ ਬਹਿ ਕੇ ਖਾ ਲਈ।
ਫਿਰ ਅੰਦਰ ਲੈ ਜੀ।
ਮੈਂ ਤੇਰਾ ਸਮਾਨ ਸਾਰਾ ਚੱਕ ਲਈ, ਕੀ ਹੋਣਾ ਡੱਬਾ ਵੀ।
ਫਿਰ ਕੰਮ ਕੰਮ ਕੇ ਖਾਣ ਦਾ ਮਜ਼ਾ ਹੀ ਨਹੀਂ ਆਉਣਾ।
ਅੰਦਰ ਬਹਿ ਕੇ ਖਾ ਲਾ ਆਰਾਮ ਨਾਲ ਚੌਂਕੜੀ ਮਾਰ ਕੇ। ਰੋਟੀ ਦੀ ਮੈਨੂੰ ਆਵਾਜ਼ ਮਾਰਦੀ, ਮੈਂ ਫੜਾਇਆ ਹੂੰ।
ਪਾਣੀ ਗਰਮ ਵਾ ਲੈ ਜੀ।
ਪਰ ਆਹ ਗੱਲ ਨਾ ਕਰ ਜਿਹੜੇ ਤੂੰ ਕਹਿਣਾ ਵੀ ਮੈਂ ਘਰੇ ਬੋਰ ਹੋ ਜਾਣਾ, ਮੇਰਾ ਜੀ ਨਹੀਂ ਲੱਗਦਾ।
ਫਿਰ ਪਤਾ ਮਾਂ ਬਾਪ ਦਾ ਕਿੰਨਾ ਮਨ ਦੁਖੀ ਹੁੰਦਾ।
ਮੇਰੀ ਗੱਲ ਸੁਣ ਲੈ, ਮੈਨੂੰ ਚਾਹੀਦੀ ਹੈ ਪੜ੍ਹਾਈ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਕੱਲੀ ਪੜ੍ਹਾਈ ਬਸ, ਸਿਰਫ ਕੱਲੀ ਪੜ੍ਹਾਈ। ਕੋਈ ਮੈਂ ਤੈਨੂੰ ਐ ਨਹੀਂ ਕਹਿੰਦੀ ਵੀ ਕਿਸੇ ਗੇਮ 'ਚ ਲੱਗ, ਕਿਸੇ ਫੰਕਸ਼ਨ ਦੇ ਵਿੱਚ ਲੱਗ, ਸਿਰਫ ਕੱਲੀ ਪੜ੍ਹਾਈ।
ਅੱਛਾ।
ਨਹੀਂ ਲੋਕਾਂ ਦੇ ਬੱਚਿਆਂ ਦੇ ਸਿਰ ਤੇ ਪਤਾ ਕਿੰਨਾ ਕਿੰਨਾ ਵਜਨ ਆ।
ਹਾਂ,
ਅਗਲੇ ਕਹਿੰਦੇ ਨੇ ਪੜ੍ਹਾਈ ਵੀ ਕਰ, ਖੇਡਾਂ 'ਚ ਵੀ ਲੱਗ ਤੇ ਗੇਮਾਂ ਦੇ ਵਿੱਚ ਵੀ ਲੱਗ।
ਇੰਨਾ ਤੰਗ ਕਰਦੇ ਨੇ ਬੱਚਿਆਂ ਨੂੰ।
ਮੈਂ ਜਮਾਂ ਤੰਗ ਨਹੀਂ ਕਰਦੀ ਮੰਮੀ ਬੱਚਿਆਂ ਨੂੰ, ਆਪਾਂ ਰਿਲੈਕਸ ਰੱਖਦੇ ਆਂ ਵੀ ਬੱਚਿਆਂ ਦੇ ਦਿਮਾਗ ਤੇ ਟੈਨਸ਼ਨ ਨਾ ਪਵੇ। ਪੜ੍ਹਾਈ ਦੇ ਪ੍ਰੈਸ਼ਰ ਬਹੁਤ ਆ ਮੰਮੀ, ਨਾਲ ਗੇਮਾਂ ਬੱਚੇ ਕਿੱਥੋਂ ਕਰ ਲੈਣਗੇ, ਕਿੱਥੋਂ ਉਹ ਕਰ ਲੈਣਗੇ, ਕਿੱਥੋਂ ਉਹ ਕਰ ਲੈਣਗੇ ਵਿਚਾਰੇ, ਫੰਕਸ਼ਨ ਕਰ ਲੈਣਗੇ।
ਹਾਂ, ਬੱਚਿਆਂ ਨੂੰ।
ਠੀਕ ਆ? ਕੱਲੀ ਸਿਰਫ ਪੜ੍ਹਾਈ ਤੇ ਇੰਨਾ ਕੁ। ਹੁਣ ਤੈਨੂੰ ਕਿੰਨਾ ਰਿਲੈਕਸ ਛੱਡਿਆ ਹੋਇਆ। ਜੇ ਤੈਨੂੰ ਗੇਮਾਂ, ਮੈਂ ਤੈਨੂੰ ਸਵੇਰੇ 5 ਵਜੇ ਠਾਲ ਕੇ ਭੱਜਣ ਭੇਜਦਾ, ਫਿਰ ਤੇਰਾ ਕੀ ਬਣੇ?
ਖਤਰਨਾਕ ਕੰਮ ਹੋ ਜਾਂਦਾ। ਅੱਜ
ਡੰਡਾ ਲੈ ਕੇ ਸਵੇਰੇ 5 ਵਜੇ ਮੈਂ ਤੇਰੇ ਸਿਰਹਾਣੇ ਖੜਦਾ ਵੀ ਜੋਬਨ ਖੜਾ ਹੋ, ਚੱਕ ਪੀ ਪਾਣੀ ਦਾ ਗਲਾਸ ਤੇ ਉੱਡ ਜਾ। ਫੇਰ ਤੈਨੂੰ ਮੈਂ ਪੂਰੇ ਟਾਈਮ ਤੇ ਠਾਲਦੀ ਆ ਵੀ ਨਾ ਸਾਡੇ ਬੱਚੇ ਰਿਲੈਕਸ ਰਹਿਣ, ਇਹਨਾਂ ਦੇ ਦਿਮਾਗ ਤੇ ਕੋਈ ਟੈਨਸ਼ਨ ਨਹੀਂ ਪਾਉਣੀ। ਟੈਨਸ਼ਨ ਲੈਣ ਨੂੰ ਅਸੀਂ ਹੈਗੇ ਆ, ਮੈਂ ਤੇ ਡੈਡੀ, ਠੀਕ ਆ? ਕੱਲੀ ਪੜ੍ਹਾਈ ਚਾਹੀਦੀ ਬਸ ਸਿਰਫ, ਠੀਕ ਆ? ਹੁਣ
ਉਹ ਜੀਨ ਤਾਂ ਕਰਦਾ
ਚੀਜ਼ ਜਿਹੜੀ ਮਿਲਦੀ ਹੁੰਦੀ ਆ, ਕੋਈ ਵੀ ਤੇਰੀ ਡਿਮਾਂਡ ਆ, ਉਹ ਟਾਈਮ ਟਾਈਮ ਨਾਲ ਮਿਲਦੀ ਹੁੰਦੀ ਆ।
ਟਾਈਮ ਨਾਲ ਮਿਲੂ।
ਤੈਨੂੰ ਪਤਾ ਜੇ ਆਪਾਂ ਆਪ ਹੀ ਔਖੇ ਆ, ਤੈਨੂੰ ਚੀਜ਼ ਮਿਲ ਜਾਣੀ ਆ। ਤੁਹਾਡੀ ਵਾਸਤੇ ਤਾਂ ਅਸੀਂ ਭੱਜੇ ਫਿਰਦੇ ਆ। ਜੇ ਤੁਹਾਨੂੰ ਹੀ ਅਸੀਂ ਕੋਈ ਚੀਜ਼ ਦਵਾ ਸਕੇ, ਫਿਰ ਉਹਦਾ ਫਾਇਦਾ ਕੀ ਸਾਨੂੰ ਭੱਜਣ ਦਾ?
ਤੈਨੂੰ ਤਰਸਣ ਥੋੜੀ ਦੇਵਾਂਗੇ ਅਸੀਂ।
ਫਿਰ ਡੈਡੀ ਇੰਨੀ ਦੂਰ ਆਪਾਂ ਨੂੰ ਛੱਡ ਕੇ ਬੈਠੇ ਨੇ, ਉਹਦਾ ਫਾਇਦਾ ਕੀ ਜਦੋਂ ਤੁਹਾਡੀ ਅਸੀਂ ਰੀਝ ਹੀ ਨਹੀਂ ਪੂਰੀ ਕੀਤੀ, ਹੈ ਨਾ ਮੰਮੀ? ਪੜ੍ਹਾਈ ਦੇ ਨਾਲ ਨਾਲ ਪੜ੍ਹਾਈ ਕਰੋ। ਜਿਹੜੀ ਚੀਜ਼ ਦਾ ਜਦੋਂ ਮੌਕਾ ਹੁੰਦਾ, ਉਹ ਉਦੋਂ ਹੀ ਮਿਲਦੀ ਹੁੰਦੀ, ਉਦੋਂ ਪਹਿਲਾਂ ਨਹੀਂ ਮਿਲਦੀ ਹੁੰਦੀ। ਤੈਨੂੰ ਇੱਕ ਵਾਰੀ ਕਹਿ ਤਾ, ਸਾਨੂੰ ਪਤਾ ਸਾਡੇ ਦਿਮਾਗ ਦੇ ਵਿੱਚ ਹੈਗੀ ਆ ਗੱਲ ਵੀ ਹਾਂ ਜੋਬਨ ਨੂੰ ਲੈ ਕੇ ਦੇਣੀ ਆ। ਮੌਕਾ ਤਾਂ ਆਉਣ ਦੇ ਨਾ। ਦੇਖ ਹੁਣ, ਦੇਖਦਾ ਹਾਸਾ ਨਿਕਲਦਾ, ਹੱਸਦਾ ਫੋਨ ਲੁਕੋ ਕੇ ਹੱਸਦਾ, ਦੇਖ ਫੋਨ ਦੇ ਓਹਲੇ 'ਚ।
ਪਕਾ ਦੋ ਰੋਟੀ ਭਾਈ।
ਲੈ ਜਾ, ਲੈ ਜਾ।
ਭਾਈ।
ਲੈ ਸਾਡਾ ਤੋਂ ਕਾਲੀ ਕਾਲੀ ਕਰਤੀ।
ਕੋਈ ਨਾ।
ਉਹ ਰੜੀ ਤਾਂ ਨਜ਼ਾਰਾ।
ਬਹੁਤ ਬੁਰਾ ਹਾਲ ਆ। ਲਓ ਜੀ ਗਾਇਜ਼, ਇੰਨੀ ਜ਼ਿਆਦਾ ਧੁੰਦ ਪੈ ਰਹੀ ਆ, ਬਾਹਰ ਕੁਛ ਨਹੀਂ ਦਿਸ ਰਿਹਾ ਸਾਨੂੰ ਮੂਹਰੇ, ਬਸ ਉਹ ਇੱਕ ਚੀਜ਼ ਦੀਂਹਦੀ ਆ ਜਾਂਦੀ, ਤੁਸੀਂ ਦੇਖ ਸਕਦੇ ਹੋ। ਮੈਂ ਨਾ ਜੋਬਨ ਨੂੰ ਦਵਾਈ ਦਵਾਉਣ ਗਈ ਸੀ। ਜੋਬਨ ਹੌਲੀ, ਜੋਬਨ ਕਿਸੇ ਦੇ ਵਿੱਚ ਨਾ ਮਾਰੀਂ। ਜੋਬੀ ਨੂੰ ਨਾ ਮੈਂ ਦਵਾਈ ਦਵਾਉਣ ਗਈ ਸੀ ਤੇ ਸਾਨੂੰ ਵਾਪਸ ਆਉਂਦਿਆਂ ਨੂੰ ਆਹ ਹਾਲ ਹੋ ਗਿਆ। ਵੈਸੇ ਜਾਂਦਿਆਂ ਨੂੰ ਵੀ ਧੁੰਦ ਸੀ, ਜਾਂਦਿਆਂ ਨੂੰ ਆਏਂ ਸੀ ਵੀ ਦੀਂਹਦਾ ਸੀਗਾ। ਜੋਬਨ, ਸੜਕ ਤੇ ਚਲਾ ਲਾ, ਥੱਲੇ ਨਾ ਤਾਰ। ਬਹੁਤ ਜ਼ਿਆਦਾ ਬੁਰਾ ਹਾਲ ਆ, ਕੁਛ ਵੀ ਨਹੀਂ ਦਿਸ ਰਿਹਾ ਸਾਨੂੰ।
ਅੰਕਲ ਆਂਦਾ।
ਖੜ ਜਾ, ਖੜ ਜਾ ਜੋਬਨ, ਹੌਲੀ ਰੱਖ, ਹੌਲੀ ਰੱਖ।
ਉਹਦੇ ਪਿੱਛੇ ਪਿੱਛੇ ਲਾ ਲਾ।
ਬਾਹਲਾ ਮੰਦਾ ਹਾਲ ਹੋ ਗਿਆ। ਤਾਂ ਟਾਈਮ ਵੱਜ ਗਏ ਨੇ 8, 8 ਵਜੇ ਚ 5 ਮਿੰਟ ਰਹਿੰਦੇ ਆ ਤੇ ਆਪਾਂ ਆ ਗਏ ਸੀ ਘਰੇ ਤੇ ਸੋਹਮ ਛੱਡਿਆ ਹੋਇਆ ਸੀ ਮੰਮੀ ਦੇ ਘਰੇ। ਸੋਹਮ ਨੂੰ ਲੈ ਕੇ ਆਈ ਆ ਉਧਰੋਂ ਤੇ ਮੰਮੀ ਮੇਰੀ ਫੇਰ ਬਿਮਾਰ ਹੋਈ ਪਈ ਆ। ਮੰਮੀ ਦੀ ਨਾਲੇ ਤਾਂ ਬੀਪੀ ਵਧਿਆ ਪਿਆ ਤੇ ਨਾਲੇ ਮੰਮੀ ਦੇ ਹਜੇ ਗੋਡੇ ਦਰਦ ਬਹੁਤ ਕਰ ਰਹੇ ਨੇ, ਜਿਹੜੀ ਪ੍ਰੋਬਲਮ ਮੰਮੀ ਨੂੰ ਪਹਿਲਾਂ ਸੀ ਚਿਕਨਗੁਨੀਆ ਦੀ, ਉਹਦੇ ਕਰਕੇ। ਤੇ ਅੱਜ ਮੰਮੀ ਦਾ ਬੀਪੀ ਵੀ ਬਹੁਤ ਵਧਿਆ ਪਿਆ ਤੇ ਬਹੁਤ ਔਖਾ ਲੱਗਦਾ। ਵਿਚਾਰੀ ਪਈ ਸੀ ਰਜਾਈ 'ਚ ਮੰਮੀ, ਰੋਟੀ ਪਾਣੀ ਛੋਟੀ ਭੈਣ ਕਰ ਰਹੀ ਸੀ। ਤੇ ਬਾਕੀ ਮੈਂ ਲੱਗੀ ਆ, ਘਰੇ ਆ ਗਈ ਸੀ, ਸੋਹਮ ਨੂੰ ਰੋਟੀ ਖਵਾਈ ਆ ਤੇ ਹੁਣ ਲੱਗੀ ਆ ਦੁੱਧ ਗਰਮ ਕਰਨ। ਅੱਜ ਆਪਾਂ ਬਣਾਏ ਸੀ ਆਲੂ ਮਟਰ, ਤੁਹਾਨੂੰ ਦੱਸਿਆ ਹੀ ਸੀਗਾ। ਤੇ ਬਾਕੀ ਦੁੱਧ ਗਰਮ ਕਰ ਰਹੀ ਆ ਤੇ ਜੋਬੀ ਨੂੰ ਦਵਾਈ ਦਵਾ ਕੇ ਲਿਆਈ ਆ। ਜੋਬੀ ਨੂੰ ਖੰਘ ਜ਼ੁਕਾਮ ਹੋਇਆ ਪਿਆ ਬਹੁਤ ਜ਼ਿਆਦਾ। ਤੇ ਇੱਕ ਆਹ ਆਪਣੀ ਪੱਪੀ ਵਾਸਤੇ ਮੈਂ ਤੇ ਸ਼ੈਰੀਲੈਕ ਲੈ ਕੇ ਆਈ ਆ, ਡਾਕਟਰ ਕੋਲੋਂ ਪੁੱਛ ਕੇ, ਡਾਕਟਰ ਦੀ ਦੁਕਾਨ ਤੋਂ ਹੀ ਲੈ ਕੇ ਆਈ ਆ ਸ਼ੈਰੀਲੈਕ, ਤੇ ਉਹ ਪੁੱਛ ਕੇ ਲੈ ਕੇ ਆਈ ਆ। ਜੋਬੀ ਆ ਪਿਆ, ਜੋਬੀ ਦਵਾਈ ਲੈ ਲਈ ਤੂੰ? ਜੋਬੀ ਆ ਦੇਖੋ ਆ ਪਿਆ। ਠੰਡ 'ਚ ਸਾਡਾ ਬੁਰਾ ਹਾਲ ਹੋ ਗਿਆ, ਨਾਲੇ ਸਾਨੂੰ ਧੁੰਦ 'ਚ ਕੁਛ ਦੀਂਹਦਾ ਨਹੀਂ ਸੀ, ਬੈਂਡ ਵੱਜ ਗਿਆ ਸਾਡਾ। ਇਹਨਾਂ ਦਾ ਜੁੱਲਾ ਬਿਸਤਰਾ ਇੱਧਰ ਹੁਣ, ਜੁੱਲਾ ਬਿਸਤਰਾ।
ਮੰਮੀ, ਇਹਨਾਂ ਦਾ ਉਲਟੀ
ਹੁਣ ਸਾਡੇ ਡਰਾਇੰਗ ਰੂਮ ਦਾ ਹਾਲ ਇਹ ਰਿਹਾ ਕਰੂਗਾ ਬਈ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਬੱਚਿਆਂ ਨਾਲ ਤਾਂ ਫਿਰ ਐਂ ਹੁੰਦਾ ਨਾ।
ਬੱਚਿਆਂ ਵਾਲੇ ਘਰੇ ਤਾਂ ਫਿਰ ਐਂ ਖਲਾਰਾ ਤਾਂ ਪੈਂਦਾ ਹੀ ਹੁੰਦਾ ਨਾ ਥੋੜਾ।
ਆਹ ਦੇਖ ਲਓ ਸਾਡਾ ਜਮੂਰੇ ਜੇ ਟਿਕਦੇ ਹੀ ਨਹੀਂ ਹੈਗੇ।
ਗੰਦੇ ਬੱਚੇ।
ਆ ਨਹੀਂ ਟਿਕਦਾ ਫੱਟੋ ਦੰਦੀ ਵੱਡੀ ਹੁੰਦਾ ਇਹ।
ਅੱਜ ਤਾਂ ਹੁਣ ਰਜਾਈ
ਨੋ, ਮੂੰਹ 'ਚ ਹੈਂਡੂ ਨਹੀਂ ਦੇਣੇ ਸੋਹਮ ਨੋ।
ਮਿਰਚ ਵਾਲਾ ਹੁੰਦਾ ਹੱਥ।
ਨਾ ਬੱਚੇ, ਗੰਦਾ ਹੁੰਦਾ, ਹੱਥ ਆਪਣੇ ਸਾਫ਼ ਨਹੀਂ ਹੁੰਦੇ। ਛੋਟੇ ਬੇਬੀ ਨੇ ਹਜੇ ਉਹ।
ਘਲੋ ਲੈ ਇਹਨੂੰ। ਟਿਕ ਗਿਆ ਨਾ ਹੁਣ ਚੋਊਗਾ ਇਹ।
ਨਾਲੇ ਇਹਦਾ ਜੀ ਪੂਰਾ ਹੋ ਜੂ ਗੋਦੀ 'ਚ ਫੜ ਕੇ। ਬੈਠਾ ਰਹੀ ਹੁਣ ਇੱਥੇ, ਨਿਕਲਣਾ ਨਹੀਂ ਬਾਹਰੇ।
ਫੜ ਕੇ ਰੱਖ ਇਹਨੂੰ।
ਜਿਆਦੇ ਨਾ ਦੱਬਦੀ।
ਨਹੀਂ ਦੱਬਦਾ, ਨਹੀਂ, ਨਹੀਂ ਦੱਬਦਾ।
ਮੰਮੀ ਤੇ ਸੋਮੂ ਇੱਧਰ ਬੈਠ ਗਏ ਬਈ, ਇਹ ਸਾਂਭਣਗੇ ਇਹਨਾਂ ਨੂੰ ਤੇ ਮੈਂ ਲੱਗੀ ਆਂ ਦੁੱਧ ਗਰਮ ਕਰਨ। ਮੇਰੀ ਤਾਂ ਗਰਦਨ ਵੀ ਆਕੜ ਗਈ ਅੱਜ।
ਲੈ ਹੁਣ ਭੁੱਖ ਲੱਗੇਗੀ ਜਿੱਥੇ ਤੁਹਾਨੂੰ ਸੈਰੋਲੈਕ ਲਿਆਂਦਾ ਤੁਹਾਡੇ ਵਾਸਤੇ।
ਬਾਕੀ ਜੋ ਵੀ ਆ ਪਿਆ ਇੱਧਰ ਆਪਦੀ ਰਜਾਈ 'ਚ।